ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਹੈ, ਇੱਥੇ ਤੇ ਯਾਤਰੂਆਂ ਦੀ ਔਰ ਇਹ ਜਿਹੜੀਆਂ ਏਅਰਲਾਈਨ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਵਿਸਥਾਰ ਹੋ ਰਿਹਾ। ਯਾਤਰੂਆਂ ਦੀ ਆਮਦ ਤੇ ਯਾਤਰੂਆਂ ਦੇ ਆਉਣ ਦੀ ਗਿਣਤੀ ਨੂੰ ਮੱਦੇਨਜ਼ਰ ਰੱਖਦਿਆਂ ਸਰਕਾਰ ਨੇ ਵੱਡੇ ਪੱਧਰ ਤੇ ਇਹਨੂੰ ਐਕਸਪੈਂਡ ਕੀਤਾ, ਰਨਵੇ ਵੀ ਵੱਡਾ ਕੀ- ਕੀਤਾ ਔਰ ਹੁਣ ਜਿਹੜੀ ਇਹਦਾ ਵਾਧਾ ਹੋ ਰਿਹਾ, ਜਿਵੇਂ ਡਾਇਰੈਕਟਰ ਏਅਰਪੋਰਟ ਅਥਾਰਟੀ ਸਾਹਿਬ ਨੇ ਦੱਸਿਆ ਕਿ ਯਾਤਰੂਆਂ ਦੀ ਆਮਦ ਕਰਕੇ ਲੋੜ ਨੂੰ ਮੁੱਖ ਰੱਖਦਿਆਂ ਜਿਹੜੇ ਕਾਊਂਟਰ ਨੇ ਡਿਪਾਰਚਰ ਹੈ, ਉਹਦਾ ਕਾਊਂਟਰਾਂ ਦੀ ਗਿਣਤੀ ਵਧਾ ਰਹੇ ਆ। ਉਹਦੇ ਵਾਸਤੇ ਥੋੜ੍ਹੀ ਜਗ੍ਹਾ ਦੀ ਇਹਨੂੰ ਜ਼ਰੂਰਤ ਸੀ ਹੋਰ, ਤੇ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਮਾਡਲ ਜਿਹੜਾ ਸਥਾਪਿਤ ਹੋਇਆ ਸੀ ਪਿਛਲੇ ਸਮੇਂ ਦੇ ਵਿੱਚ, ਉਹਨੂੰ ਥੋੜ੍ਹਾ ਜਿਹਾ ਅੱਗੇ ਇਹਦੇ ਸੁੰਦਰੀਕਰਨ ਵਾਸਤੇ ਤੇ ਇਹਨੂੰ ਸ਼ਿਫਟ ਕਰਨ ਵਾਸਤੇ ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਅਰਦਾਸ ਕੀਤੀ ਹੈ। ਸਾਰੇ ਜਿਹੜੇ ਅ, ਆਪਣਾ ਮਰਿਆਦਾ ਉਹ ਸੰਪੂਰਨ ਹੋਈ ਹੈ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਏਅਰਪੋਰਟ ਅਥਾਰਟੀ, ਸੀਆਈਐਸਐਫ ਦੇ ਕਮਾਂਡੈਂਟ, ਉਹਨਾਂ ਦਾ ਸਮੁੱਚਾ ਸਟਾਫ, ਏਅਰਪੋਰਟ ਅਥਾਰਟੀ ਦਾ ਸਮੁੱਚਾ ਸਟਾਫ ਜਿਹੜਾ ਬਹੁਤ ਜ਼ਿਆਦਾ ਕੋਆਪਰੇਟਿਵ ਹੈ, ਬਹੁਤ ਜ਼ਿਆਦਾ ਪਿਆਰ ਮਿਲਾ- ਮਿਲਾਪ ਵਾਲੇ ਆ ਔਰ ਅੱਜ ਤੱਕ ਕੋਈ ਵੀ ਏਅਰਪੋਰਟ ਦੇ ਸੰਬੰਧ ਵਿੱਚ ਜਿਹੜੇ ਸਾਡੇ ਯਾਤਰੂ ਆਉਂਦੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਯਾਤਰਾ ਕਰਨ ਵਾਸਤੇ, ਦਰਸ਼ਨ ਕਰਨ ਵਾਸਤੇ, ਕਿਸੇ ਨੇ ਕੋਈ ਇਹਨਾਂ ਦੇ ਮਿਸਬਿਹੇਵ ਦੀ ਅੱਜ ਤੱਕ ਸ਼ਿਕਾਇਤ ਨਹੀਂ ਕੀਤੀ ਔਰ ਬਹੁਤ ਸੋਹਣੇ ਕੋਆਪਰੇਟ ਅੰਦਾਜ਼ ਦੇ ਵਿੱਚ ਹਮੇਸ਼ਾ ਹੀ ਇਹ ਸਾਰੇ ਆਏ ਹੋਏ ਯਾਤਰਾਵਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਬੜੇ ਸਤਿਕਾਰ ਨਾਲ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਨਾ, ਜੋ ਫਾਰਮੈਲਿਟੀ ਉਹਨਾਂ ਦੀ ਬਣਦੀਆਂ ਨੇ ਔਰ ਉਸ ਤੋਂ ਬਾਅਦ ਅੱਗੇ ਜਾ ਕੇ ਜਿਸ ਤਰ੍ਹਾਂ ਦੀ ਮਦਦ ਦੀ ਲੋੜ ਹੈ, ਹਰ ਯਾਤਰੂ ਦੀ ਮਦਦ ਕਰਦੇ ਆ। ਖਾਸ ਤੌਰ ਤੇ ਸਾਡੀ ਏਅਰਪੋਰਟ ਏਅਰਪੋਰਟ ਅਥਾਰਟੀ ਜਿਹੜੀ ਹੈ, ਡਾਇਰੈਕਟਰ ਸਾਹਿਬ ਅ, ਔਰ ਇਹ ਸੀ ਐਸ ਐਫ ਕਮਾਂਡੈਂਟ, ਇਹਨਾਂ ਦਾ ਸਮੁੱਚਾ ਸਟਾਫ ਹਮੇਸ਼ਾ ਹੀ ਹਰ ਤਰੀਕੇ ਨਾਲ ਕੋਆਪਰੇਟਿਵ ਰਿਹਾ ਔਰ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਗੁਰੂ ਸਾਹਿਬ ਦਾ ਸ਼ੁਕਰਾਨਾ ਵੀ ਕਰਦੇ ਹਾਂ। ਗੁਰੂ ਸਾਹਿਬ ਦੀ ਮਿਹਰ ਹੈ, ਕਿਰਪਾ ਦ੍ਰਿਸ਼ਟੀ ਹੈ। ਵਿਸ਼ੇਸ਼ ਤੌਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਸਾਡੀ ਦਿਲੀ ਖਾਹਿਸ਼ ਹੈ ਕਿ ਇਹ ਏਡੀ ਵੱਡੀ ਇਤਿਹਾਸਕ ਮਹੱਤਤਾ ਸੱਚਖੰਡ ਸ੍ਰੀ ਹਰਿ- ਆਪਣਾ ਅੰਮ੍ਰਿਤਸਰ ਸਾਹਿਬ ਦੀ, ਇਹਦੀ ਮਹੱਤਤਾ ਨੂੰ ਮੁੱਖ ਰੱਖਦਿਆਂ ਹੋਏ ਸਰਕਾਰ ਇਹਨੂੰ ਵੱਧ ਤੋਂ ਵੱਧ ਜਿੰਨਾ ਸੁੰਦਰੀਕਰਨ ਇਹਦੀ ਕਰ ਸਕਦੀ ਉਹ ਕਰੇ, ਤਾਂ ਕਿ ਆਉਣ ਵਾਲੇ ਜਿਹੜੇ ਯਾਤਰੂ ਨੇ ਪ੍ਰਭਾਵਿਤ ਹੋਣ।
ਇਹ ਸੇਵਾ ਕਿਹਨੂੰ ਸੌਂਪੀ ਗਈ ਤੇ ਕਦੋਂ ਤੱਕ ਸੰਪੂਰਨ ਹੋਣੀ?
ਇਹ ਪਿਛਲੇ ਸਮੇਂ ਤੇ ਸ- ਸਾਡੇ ਸਤਿਕਾਰਯੋਗ ਕਾਰ ਸੇਵਾ ਵਾਲੇ ਮਹਾਂਪੁਰਸ਼ ਤਰਨ ਤਾਰਨ ਵਾਲੇ ਅ, ਬਾਬਾ ਜਗਤਾਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕੀਤੀ ਸੀ। ਉਹਨਾਂ ਨੇ ਸਾਰੇ ਮਾਡਲ ਦੀ ਜਿਹੜੀ ਤਿਆਰੀ ਕੀਤੀ ਔਰ ਚੌਵੀ ਕਰੇਟ ਜਿਹੜਾ ਸੋਨਾ ਹੈ, ਉਹ ਇੱਥੇ ਪ੍ਰਾਪਰ ਢੰਗ ਨਾਲ ਸਾਰਾ ਲੱਗਾ। ਬਹੁਤ ਸੁੰਦਰ ਮਾਡਲ ਬਣਾਇਆ ਉਹਨਾਂ ਨੇ। ਜਦੋਂ ਸਥਾਪਿਤ ਹੋਇਆ ਉਦੋਂ ਹੀ ਗੁਰੂ ਸਾਹਿਬ ਦੇ ਚਰਨ ਦੀ ਅਰਦਾਸ ਕਰਕੇ ਸਥਾਪਿਤ ਹੋਇਆ ਸੀ। ਹੁਣ ਕਿਉਂਕਿ ਇਹਦੀ ਸ਼ਿਫਟਿੰਗ ਸੀ ਹੋਰ ਸੁੰਦਰੀਕਰਨ ਵਾਸਤੇ, ਹੁਣ ਵੀ ਅਰਦਾਸ ਕਰਕੇ ਇਹ ਸ਼ਿਫਟ ਕੀਤਾ ਤੇ ਅੱਜ ਬਾਬਾ ਅਮਰੀਕ ਸਿੰਘ ਜੀ ਜਿਹੜੇ ਕਾਰ ਸੇਵਾ ਮਾ- ਵਾਲੇ ਮਹਾਂਪੁਰਸ਼ ਨੇ, ਤਰਨ ਤਾਰਨ ਵਾਲਿਆਂ ਦੇ ਜਿਹੜੇ ਸਪੋਰਟਰ ਨੇ, ਉਹਨਾਂ ਨੂੰ ਬੇਨਤੀ ਕੀਤੀ ਸੀ। ਉਹਨਾਂ ਸਾਰੀ ਜਿਹੜੀ ਸੇਵਾ ਹੈ ਅ, ਨਵੇਂ ਸਿਰੋਂ ਕੀਤੀ ਹੈ ਤੇ ਇੱਕ ਦੋ ਦਿਨਾਂ ਦੇ ਵਿੱਚ ਇਹਨੂੰ ਸਥਾਪਿਤ ਕਰਕੇ ਉਸ ਤੋਂ ਬਾਅਦ ਫਿਰ ਜਿਹੜੇ ਲੋੜੀਂਦਾ ਅਗਲਾ ਧਾਰਮਿਕ ਸਮਾਗਮ ਆ, ਉਹ ਹੀ ਕੋਸ਼ਿਸ਼ ਕਰਾਂਗੇ ਆਉਣ। ਔਰ ਮੈਂ ਉਚੇਚੇ ਤੌਰ ਤੇ ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਏਅਰਪੋਰਟ ਅਥਾਰਟੀ ਔਰ ਡਾਇਰੈਕਟਰ ਸਾਹਿਬ ਦਾ, ਕਮਾਂਡੈਂਟ ਸਾਹਿਬ ਦਾ, ਇਹਨਾਂ ਸਾਰੇ ਸਟਾਫ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਦੋਂ ਵੀ ਲੋੜ ਪੈਂਦੀ ਹਰ ਸਮੇਂ ਸਾਡਾ ਸਹਿਯੋਗ ਕਰਦੇ ਆ। ਸਾਡਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਦਰਬਾਰ ਸਾਹਿਬ ਵੱਲੋਂ ਹਰ ਤਰ੍ਹਾਂ ਦਾ ਇਹਨਾਂ ਨੂੰ ਹਰ ਸਮੇਂ ਸਹਿਯੋਗ ਆ। ਜਦੋਂ ਹੁਕਮ ਕਰਨਗੇ, ਜਿਸ ਤਰ੍ਹਾਂ ਦਾ ਹੁਕਮ ਕਰਨਗੇ, ਅਸੀਂ ਇਹਨਾਂ ਦੇ ਨਾਲ ਆ, ਕਿਉਂਕਿ ਇਹ ਆਪਸੀ ਭਾਈਚਾਰੇ ਦੇ ਤੌਰ ਤੇ ਇਹ ਜਿਹੜਾ ਇੱਥੇ ਦੀਆਂ ਸੇਵਾਵਾਂ ਚੱਲਦੀਆਂ ਨੇ। ਅੱਜ ਦੀ ਇਸ ਸਮਾਗਮ ਦੇ ਵਿੱਚ ਸਤਿਕਾਰਯੋਗ ਸਰਦਾਰ ਸਤਵੀਰ ਸਿੰਘ ਜਿਹੜੇ ਓਐਸਡੀ ਨੇ, ਪ੍ਰਧਾਨ ਸਾਹਿਬ ਦੇ ਨਿੱਜੀ ਸਹਾਇਕ, ਉਹ ਸਰਦਾਰ ਕਾਹਲਵਾਂ ਸਾਹਿਬ ਬਲਵਿੰਦਰ ਸਿੰਘ ਕਾਹਲਵਾਂ ਧਰਮ ਪ੍ਰਚਾਰ ਸਕੱਤਰ, ਸਰਦਾਰ ਭਗਵੰਤ ਸਿੰਘ ਜੀ ਮੈਨੇਜਰ ਦਰਬਾਰ ਸਾਹਿਬ ਸਾਰੇ ਔਰ ਇਹਨਾਂ ਦਾ ਸਮੁੱਚਾ ਸਟਾਫ ਇੱਥੇ ਆਇਆ, ਇਹਨਾਂ ਦਾ ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।